ਦੋਸਤੋ, ਭਰਾ ਤੁਹਾਡਾ ਅੱਜ ਫੇਰ ਪੇਸ਼ ਹੋਇਆ ਜੇ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਆਰਟੀਕਲ ਲੈ ਕੇ ਆਇਆ ਜੇ। ਵਿੰਟਰ ਤੁਹਾਨੂੰ ਪਤਾ ਕਿ ਆ ਰਿਹਾ, ਵਿੰਟਰ ਆਪਣੇ ਦਰਵਾਜ਼ੇ ਤੇ ਖਲੋਤਾ ਤੇ ਅਸੀਂ ਵੀ ਫਿਰ ਤਿਆਰੀ ਕਰ ਲਈਏ। ਮੈਂ ਕਿਹਾ ਵਿੰਟਰ ਦੀ ਵੀ। ਬਹੁਤ ਸੋਹਣਾ ਕਸ਼ਮੀਰੀ ਕਢਾਈ ਦਾ ਬਹੁਤ ਪਿਆਰਾ ਜਿਹਾ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਲੈ ਕੇ ਆਏ ਆ। ਗਲਾ ਘੇਰਾ ਕੱਢਿਆ ਹੋਏਗਾ, ਸ਼ਾਲ ਕੱਢਿਆ ਆਏਗਾ, ਬਹੁਤ ਸੋਹਣਾ 5 ਮੀਟਰ ਆਲ ਓਵਰ ਸੂਟ ਆਏਗਾ ਜੇ। ਕਲਰ ਬੜੇ ਪਿਆਰੇ ਜੇ ਇਹਦੇ ਵਿੱਚ, ਤਕਰੀਬਨ 10 ਕਲਰ ਆਣਗੇ। ਬਹੁਤ ਸੋਹਣੇ ਆਰਟੀਕਲ, ਬਹੁਤ ਹੀ ਪਿਆਰਾ ਜਿਹਾ 2.25 ਮੀਟਰ ਲੈਂਥ ਦਾ ਇਹਦਾ ਸ਼ਾਲ ਆਏਗਾ ਔਰ ਜਿਹੜਾ ਸੂਟ ਆਏਗਾ ਉਹ 5 ਮੀਟਰ ਲੈਂਥ ਦੇ ਵਿੱਚ ਆਏਗਾ। ਬਹੁਤ ਹੀ ਪਿਆਰਾ, ਜਿੰਨਾ ਮਰਜ਼ੀ ਖੁੱਲੇ ਤੋਂ ਖੁੱਲਾ ਘੇਰਾ ਵੀ ਬਣਾ ਸਕਦੇ ਹੋ, ਯਾਨੀ ਕਿ 3XL, 4XL ਤੱਕ ਤੁਸੀਂ ਸਾਈਜ਼ ਇਹਦਾ ਬਣਾ ਸਕਦੇ ਹੋ। ਗਲਾ ਕੱਢਿਆ ਜੇ, ਘੇਰਾ ਕੱਢਿਆ ਹੋਇਆ ਆ, ਮਤਲਬ ਕਿ ਸ਼ਾਲ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰਾ ਕੱਢਿਆ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇਹ ਹੈਗਾ ਜੇ ਰਾਣੀ ਕਲਰ। ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ ਤੇ ਸਿਰਫ 850 ਰੁਪਏ ਦੀ ਰੇਂਜ ਦੇ ਵਿੱਚ, ਕਿਉਂਕਿ ਸੀਜ਼ਨ ਹਲੇ ਸਟਾਰਟ ਹੋ ਰਿਹਾ, ਪ੍ਰਾਈਸ ਬੜੇ ਜੈਨੂਅਨ ਪ੍ਰਾਈਸ ਆਣੇ ਜੇ। ਅੱਗੋਂ ਜਿਉਂ-ਜਿਉਂ ਸੀਜ਼ਨ ਪੀਕ ਦੇ ਵਿੱਚ ਆਏਗਾ ਤੇ ਤਿਉਂ-ਤਿਉਂ ਫਿਰ ਰੇਟ ਵੀ ਵਧਣਗੇ। ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ ਤੇ ਸਿਰਫ 850 ਰੁਪਏ ਦੀ ਰੇਂਜ ਦੇ ਵਿੱਚ 5 ਮੀਟਰ ਪਿਓਰ ਪਸ਼ਮੀਨੇ ਦਾ ਸੂਟ ਆ ਗਿਆ ਜੀ। ਗਲਾ ਘੇਰਾ ਕੱਢਿਆ ਆਏਗਾ, ਸ਼ਾਲ ਕੱਢਿਆ ਆਏਗਾ, ਪ੍ਰਾਈਸ ਬੜਾ ਮਿੱਠਾ ਦਾ, ਸਿਰਫ 850। ਹੁਣ ਤੁਹਾਨੂੰ ਦਿਖਾਣੇ ਇਹਦੇ ਵਿੱਚ ਕਲਰ। ਪਹਿਲਾ ਕਲਰ ਤੁਸੀਂ ਦੇਖ ਲਿਆ ਜੇ ਰਾਣੀ ਕਲਰ। ਹੁਣ ਜਿਹੜਾ ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੇ, ਬਹੁਤ ਸੋਹਣਾ, ਬਹੁਤ ਹੀ ਪਿਆਰਾ, ਉਹ ਆ ਗਿਆ ਜੇ ਕਰੀਮ ਕਲਰ। ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਨੂੰ ਦਿਖਾਣੇ ਇਹਦੇ ਵਿੱਚ ਨੈਕਸਟ ਕਲਰ। ਜ਼ੂਮ ਕਰਕੇ ਵੀਡੀਓ ਨੂੰ ਦੇਖ ਲਿਓ ਕਿਉਂਕਿ ਡਿਜ਼ਾਈਨ ਬਹੁਤ ਪਿਆਰਾ ਜੇ, ਠੀਕ ਹੈ। ਜਿਹੜਾ ਨੈਕਸਟ ਕਲਰ ਆ ਗਿਆ ਜੇ, ਉਹ ਸਭ ਦਾ ਹੀ ਫੇਵਰੇਟ ਕਲਰ ਹੈਗਾ ਜੇ, ਠੀਕ ਹੈ। ਉਹ ਆ ਗਿਆ ਜੇ ਬਲੈਕ ਕਲਰ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਨੈਕਸਟ ਕਲਰ ਆ ਗਿਆ ਜੇ, ਉਹ ਆ ਗਿਆ ਬਹੁਤ ਹੀ ਪਿਆਰਾ, ਬਹੁਤ ਹੀ ਐਲੀਗੈਂਟ ਜਿਹਾ ਕਲਰ ਹੈਗਾ ਜੇ, ਉਹ ਆ ਗਿਆ ਜੇ ਮੋਰ ਪੰਖੀਆ ਕਲਰ, ਠੀਕ ਹੈ ਜੀ। ਹੁਣ ਦਿਖਾਣੇ ਤੁਹਾਨੂੰ ਇਹਦੇ ਨੈਕਸਟ ਕਲਰ। ਚਾਰ ਕਲਰ ਤੁਸੀਂ ਦੇਖ ਲਿਆ, ਜਿਹੜਾ ਹੁਣ ਪੰਜਵਾਂ ਕਲਰ ਆਏਗਾ ਉਹ ਸਭ ਤੋਂ ਸੋਹਣਾ ਨੇਵੀ ਬਲੂ ਕਲਰ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਦਾ ਜਿਹੜਾ ਕਲਰ ਹੈਗਾ ਜੇ, ਉਹ ਵੀ ਬੜਾ ਪਿਆਰਾ, ਬਹੁਤ ਹੀ ਸੋਹਣਾ, ਉਹ ਆ ਗਿਆ ਜੇ ਗ੍ਰੇ ਕਲਰ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਨੈਕਸਟ ਕਲਰ ਆ ਗਿਆ ਜੇ, ਨੈਕਸਟ ਕਲਰ ਆ ਗਿਆ ਬੜਾ ਸੋਹਣਾ, ਬਹੁਤ ਹੀ ਪਿਆਰਾ, ਉਹ ਆ ਗਿਆ ਮਸਟਰਡ ਕਲਰ। ਉਸ ਤੋਂ ਬਾਅਦ ਨੈਕਸਟ ਕਲਰ ਆ ਗਿਆ ਜੇ ਬਹੁਤ ਪਿਆਰਾ, ਬਹੁਤ ਹੀ ਘੈਂਟ ਜਿਹਾ ਮੈਰੂਨ ਕਲਰ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਕਲਰ ਆ ਗਿਆ ਜੀ, ਹੁਣ ਤੇ ਮੈਂ ਕਲਰ ਦਿਖਾਉਂਦਾ ਦਿਖਾਉਂਦਾ ਵੀ ਥੱਕ ਗਿਆ, ਮੈਨੂੰ ਖੁਦ ਨੂੰ ਨਹੀਂ ਪਤਾ ਕਿੰਨੇ ਕਲਰ ਇਹਦੇ ਵਿੱਚ ਆ ਗਏ ਜੇ। ਨੈਕਸਟ ਨੈਕਸਟ ਕਰੀ ਜਾਂਦਾ ਪਿਆ ਮੈਂ। ਆਹ ਲਓ ਜੀ, ਨੈਕਸਟ ਕਲਰ ਆ ਗਿਆ ਜੇ ਬੋਟਲ ਗ੍ਰੀਨ ਕਲਰ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਇੱਕ ਹੋਰ ਲਾਸਟ ਕਲਰ ਆਏਗਾ, ਉਹ ਆਏਗਾ ਬਹੁਤ ਹੀ ਪਿਆਰਾ ਐਲੀਗੈਂਟ ਜਿਹਾ ਫਰੋਜ਼ੀ ਕਲਰ, ਠੀਕ ਹੈ ਜੀ। ਕਲਰ ਤੁਸੀਂ ਦੇਖ ਲਏ ਆ, ਬੜੇ ਪਿਆਰੇ ਆ, ਬਹੁਤ ਹੀ ਸੋਹਣੇ ਆ। ਫਰੋਜ਼ੀ ਆ, ਮੂੰਗੀਆ ਆ, ਮਸਟਰਡ ਆ, ਮੈਰੂਨ ਆ, ਬਲੈਕ ਆ, ਗ੍ਰੇ ਆ, ਮੋਰ ਪੰਖੀਆ, navy blue, magenta, red, maroon, ਬਹੁਤ ਲੋਟਸ ਆਫ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਜੇ। ਬਹੁਤ ਪਿਆਰਾ 850 ਰੁਪਏ ਦੀ ਰੇਂਜ ਦੇ ਵਿੱਚ 5 ਮੀਟਰ ਸੂਟ ਆ। ਗਲਾ ਕੱਢਿਆ ਜੇ, ਗਲੇ ਤੇ ਕਢਾਈ ਆ, ਘੇਰੇ ਤੇ ਕਢਾਈ ਆ, ਸ਼ਾਲ ਦੇ ਉੱਤੇ ਕਢਾਈ ਆ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਜੇ, ਬੜੀ ਜੈਨੂਅਨ ਰੇਂਜ ਦੇ ਵਿੱਚ ਆ। ਹੋਰ ਇਦਾਂ ਦੇ ਸੋਹਣੇ ਸੋਹਣੇ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪੇਜ ਫੋਲੋ ਨਹੀਂ ਕੀਤਾ, ਜਲਦੀ ਤੋਂ ਜਲਦੀ ਜਾ ਕੇ ਪੇਜ ਨੂੰ ਫੋਲੋ ਕਰ ਲਓ ਤੇ ਚੈਨਲ ਨੂੰ।